ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਮੈਚਿੰਗ ਸੂਟ। ਜੇਕਰ ਤੁਸੀਂ ਆਪਣੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਇਹ ਮੈਚਿੰਗ ਸੂਟ ਰਹਿਣਗੇ ਜੀ, ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਨੇ, ਕੁਆਂਟੀਟੀ ਦੇ ਵਿੱਚ ਲੈਣੇ ਨੇ। ਆਹ ਵਾਲੇ ਸੂਟ ਹੁੰਦੇ ਨੇ ਜਿਹੜੇ, ਇਹਨਾਂ ਦੇ ਵਿੱਚ ਕਲਰ ਨੇ ਜਿਹੜੇ ਉਹ ਘੱਟ ਹੀ ਮਿਲਦੇ ਹੁੰਦੇ ਨੇਗੇ, ਮੋਸਟਲੀ ਸਿੰਗਲ ਸਿੰਗਲ ਕਲਰ ਹੀ ਆਉਂਦੇ ਨੇ। ਬਟ ਫਿਰ ਵੀ ਜੇ ਕਿਸੇ ਨੇ ਕੁਆਂਟੀਟੀ ਦੇ ਵਿੱਚ ਲੈਣੇ ਆ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਇਹ ਆਪਣੇ ਫਰਸਟ ਕਲਰ ਆ ਗਿਆ ਜੀ। ਕਲਰ ਬਹੁਤ ਸੋਹਣਾ ਜੀ, ਰਸਟ ਜਾਂ ਔਰੇਂਜ ਕਲਰ ਹੈ, ਰਸਟ ਔਰੇਂਜ ਕਲਰ ਹੈਗਾ ਗਾ। ਸ਼ਰਟ ਹੈਗੀ ਜਿਹੜੀ, ਇਹ ਵੀ ਤੁਹਾਨੂੰ ਦਿਸ ਰਿਹਾ ਕਿੰਨੇ ਸੋਹਣੇ ਫਲਾਵਰ ਨੇ ਸ਼ਰਟ ਦੇ ਵਿੱਚ। ਕਲਰ ਕੰਟਰਾਸਟ ਬਹੁਤ ਸੋਹਣਾ ਹੈ ਜੀ। ਪੱਕੇ ਰੰਗਾਂ ਦੇ ਸੂਟ ਨੇ ਜੀ, ਮੈਚਿੰਗ ਸੂਟ ਰਹਿਣਗੇ। ਜੇ ਕਿਸੇ ਨੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਤੁਸੀਂ ਲੈ ਸਕਦੇ ਹੋ ਜੀ। ਇਹ ਆਲ ਓਵਰ ਵੀ ਮਿਲਣਗੇ ਤੁਹਾਨੂੰ ਤੇ ਮੈਚਿੰਗ ਵੀ ਮਿਲਣਗੇ। ਵੱਡੇ ਪਨੇ ਵਾਲੇ ਸੂਟ ਹੁੰਦੇ ਨੇ ਜੀ। ਇਹ ਆਪਣਾ ਆ ਗਿਆ ਜੀ ਫਰਸਟ ਕਲਰ ਔਰੇਂਜ ਰਸਟ। ਜਿਨ੍ਹਾਂ ਨੇ ਲੈਣਾ ਹੁੰਦਾ ਸੂਟ, ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਆ ਕਰੋ। ਹਾਂਜੀ, ਨੈਕਸਟ ਆਪਣੇ ਕੋਲੇ ਆ ਗਿਆ ਜੀ ਆਫ ਵਾਈਟ ਨਾਲ, ਆਫ ਵਾਈਟ ਕਲਰ ਨਾਲ ਆ ਗਿਆ ਜੀ। ਆਫ ਵਾਈਟ ਕਲਰ ਨਾਲ ਆ ਆਫ ਵਾਈਟ ਕਲਰ ਹੈਗਾ ਨਾ ਜਿਹੜਾ, ਤੁਸੀਂ ਇਹਦੇ ਨਾਲ ਐਵੇਂ ਦੀ ਆਪਣੇ ਕੋਲੇ ਦੁਪੱਟੇ ਵੀ ਹੈਗੇ ਨੇ। ਜਿਵੇਂ ਹੁਣ ਆਹ ਸੂਟ ਆਪਾਂ ਤੁਹਾਨੂੰ ਦਿਖਾ ਰਹੇ ਆ, ਇਹਨਾਂ ਦੇ ਵਿੱਚ ਆਪਣੇ ਕੋਲੇ ਐਵੇਂ ਦੇ ਦੁਪੱਟੇ ਵੀ ਹੈਗੇ ਨੇ ਜੀ, ਜੇ ਤੁਸੀਂ ਲੈਣੇ ਹੋਣਗੇ ਤਾਂ ਆਪਾਂ ਤੁਹਾਨੂੰ। Off white colour, off white bottom ਦੇ ਨਾਲ ਆਊਗੀ ਜੀ ਆਹ ਵਾਲੀ ਸ਼ਰਟ। ਆਫ ਵਾਈਟ ਬਾਟਮ ਦੇ ਨਾਲ ਆ ਸ਼ਰਟ ਲੱਗੂਗੀ ਜੀ। ਕਲਰ ਕੰਟਰਾਸਟ ਬਹੁਤ ਸੋਹਣਾ ਹੈਗਾ। ਜੇਕਰ ਤੁਸੀਂ ਰੈੱਡ ਬਾਟਮ ਲਗਵਾਉਣੀ ਹੈ ਤਾਂ ਇਸ ਦੇ ਨਾਲ ਰੈੱਡ ਵੀ ਲੱਗ ਜੂਗੀ, ਬਟ ਸਾਰਿਆਂ ਨਾਲੋਂ ਵਧੀਆ ਬਾਟਮ ਹੈ ਜਿਹੜੀ, ਉਹ ਇਸ ਦੇ ਨਾਲ ਆਫ ਵਾਈਟ ਹੀ ਲੱਗੂਗੀ। ਜਿਵੇਂ ਹੁਣ ਇਹ ਆਫ ਵਾਈਟ ਦੇ ਨਾਲ ਹੈਗੀ ਹੈ ਸ਼ਰਟ, ਜੇ ਤੁਸੀਂ ਆਫ ਵਾਈਟ ਦੁਪੱਟੇ ਵੀ ਆਪਣੇ ਕੋਲੋਂ ਲੈਣੇ ਹੈਗੇ ਆ, ਜਿਵੇਂ ਮੈਲੇ ਲੱਠੇ ਦੀ ਤਰ੍ਹਾਂ ਆਉਂਦੇ ਨੇ ਜੀ, ਬਹੁਤ ਸੋਹਣੇ ਲੇਸ ਵੀ ਲੱਗੀ ਹੋਈ ਹੈ, ਉਹ ਤੁਹਾਨੂੰ ਦੁਪੱਟੇ ਆਪਣੇ ਕੋਲੋਂ ਲੇਸ ਵਾਲੇ ਵੀ ਮਿਲ ਜਾਣਗੇ ਜੀ, ਵਿਦਆਊਟ ਲੇਸ ਵੀ ਮਿਲ ਜਾਣਗੇ ਆਫ ਵਾਈਟ ਦੁਪੱਟੇ, ਤੇ ਚਿਕਨ ਵਰਕ ਦੇ ਵੀ ਤੁਹਾਨੂੰ ਆਪਣੇ ਕੋਲੋਂ ਆਫ ਵਾਈਟ ਦੁਪੱਟੇ ਮਿਲ ਜਾਣਗੇ ਜੀ। ਵਿੱਚੋਂ ਹੈਵੀ ਵਰਕ ਵਾਲੇ ਵੀ ਮਿਲ ਜਾਣਗੇ ਤੇ ਘੱਟ ਵਰਕ ਵਾਲੇ ਵੀ ਮਿਲ ਜਾਣਗੇ। ਇਹ ਸੀ ਆਪਣਾ ਸੈਕੰਡ ਕਲਰ ਜੀ। ਅੱਜ ਦੀ ਵੀਡੀਓ ਦੇ ਸੂਟ ਰਹਿਣਗੇ ਜੀ ਜਿਹੜੇ, ਇਹਨਾਂ ਦਾ ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ। ਤੁਸੀਂ ਮੈਚਿੰਗ ਲਓ, ਆਲ ਓਵਰ ਲਓ, ਜਿਵੇਂ ਮਰਜ਼ੀ ਲਓ ਜੀ। ਅਗਲਾ ਆ ਗਿਆ ਜੀ ਆਪਣੇ ਕੋਲੇ ਕਾਰਬਨ ਗ੍ਰੇ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲ carbon grey. Carbon grey colour ਆ ਗਿਆ ਜੀ, ਕਾਰਬਨ ਗ੍ਰੇ ਕਲਰ ਆ ਗਿਆ ਜੀ। ਤੇ ਆ ਰਹੂਗੀ ਜੀ ਇਸ ਦੀ ਸ਼ਰਟ, ਕਾਰਬਨ ਗ੍ਰੇ ਕਲਰ ਨਾਲ ਆ ਸ਼ਰਟ ਰਹੂਗੀ ਜੀ। ਬਹੁਤ ਸੋਹਣੀ ਹੈ ਜੀ ਸ਼ਰਟ।
ਬਹੁਤ ਸੋਹਣਾ ਬੇਸ ਹੈ। ਇਸ ਦੀ ਮੈਚਿੰਗ ਹੈ ਜਿਹੜੀ ਉਹ ਆਹ ਫਲਾਰ ਨਾਲ ਕੀਤੀ ਹੋਈ ਹੈ ਜੀ। ਅਦਰਵਾਈਜ਼ ਜੇ ਤੁਸੀਂ ਗ੍ਰੇ ਕਲਰ ਨਾਲ ਇਸ ਦੀ ਮੈਚਿੰਗ ਕਰਨੀ ਹੈ, ਲਾਈਟ ਗ੍ਰੇ ਨਾਲ, ਤਾਂ ਤੁਹਾਨੂੰ ਲਾਈਟ ਗ੍ਰੇ ਵੀ ਆਪਣੇ ਕੋਲੋਂ ਮਿਲ ਜੂਗਾ ਜੀ। ਜੇ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਤੁਹਾਨੂੰ ਮਿਲ ਜੂਗਾ ਜੀ, ਤੇ ਮੈਚਿੰਗ ਵੀ ਮਿਲ ਸਕਦੇ ਨੇ ਜੀ ਆਪਣੇ ਕੋਲੋਂ ਇਹ ਸੂਟ ਤੁਹਾਨੂੰ। ਹਾਂਜੀ, ਅਗਲਾ ਆ ਗਿਆ ਜੀ ਆਪਣੇ ਕੋਲੇ ਆਹ ਡਿਜ਼ਾਈਨ। ਆ ਇਹਦੇ ਵਿੱਚ ਨਾ ਆਪਣੇ ਕੋਲੇ ਪਹਿਲਾਂ ਹੋਰ ਕਲਰ ਆਇਆ ਸੀ, ਵੈਸੇ ਹੁਣ ਮੈਨੂੰ ਧਿਆਨ 'ਚ ਨਹੀਂ ਹੈਗਾਗਾ ਕਿ ਇਸ ਦੇ ਵਿੱਚ ਕਿਹੜਾ ਕਲਰ ਆਇਆ ਸੀ ਆਪਣੇ ਕੋਲੇ, ਬਟ ਦੋ ਕਲਰ ਹੁਣ ਹੋਰ ਮਿਲੇ ਨੇ ਆਪਾਂ ਨੂੰ, ਉਸ ਤੋਂ ਅਲੱਗ ਚ ਅਲੱਗ ਕਲਰ ਹੈਗੇ ਨੇ। ਉਹ ਸੇਮ ਕਲਰ ਨਹੀਂ ਹੈਗਾ ਜਿਹੜਾ ਆਪਣੇ ਕੋਲੇ ਪਹਿਲਾਂ ਆਇਆ ਸੀ ਜੀ, ਇਹ ਕਲਰ ਹੋਰ ਨੇ। ਇਸ ਦੇ ਨਾਲ orange rust bottom ਆਈ ਹੈ ਜੀ। ਇਸ ਦੇ ਨਾਲ orange rust colour ਦੀ ਬਾਟਮ ਆਈ ਹੈ। ਕੱਟ ਹੈ ਜਿਹੜੀ ਪ੍ਰੋਪਰ ਮਿਲੂਗੀ ਜੀ। ਫ੍ਰੀ ਸਾਈਜ਼ ਹੁੰਦੇ ਨੇ ਇਹ, ਸਭ ਦੇ ਬਣ ਜਾਂਦੇ ਨੇ, ਚਾਹੇ ਲੈਂਥ ਕਿੰਨੀ ਵੀ ਹੈਗੀ ਹੈ ਤੁਹਾਡੀ ਸ਼ਰਟ ਦੀ, ਬਣ ਜਾਂਦੇ ਨੇ ਇਹ ਹਰ ਇੱਕ ਦੇ। ਵਧੀਆ ਸਲੀਵ ਵੀ ਫੁੱਲ ਬਣੂਗੀ ਜੀ। ਕਈ ਵਾਰੀ ਕਸਟਮਰ ਦੀ ਇਹ ਹੁੰਦੀ ਹੈ, ਪੁੱਛਦੇ ਨੇ ਵਾਰ-ਵਾਰ ਕਿ ਇਹਦੀ ਲੈਂਥ ਹੈ ਜਿਹੜੀ ਉਹ ਹੈਗੀ ਹੈ ਪ੍ਰੋਪਰ। ਪ੍ਰੋਪਰ ਹੁੰਦੇ ਜੀ। ਸੂਟ ਲੈਨੇ ਆ, ਉਹ ਸਾਢੇ ਤਿੰਨ ਮੀਟਰ ਦਾ ਹੁੰਦਾ ਨਾ, ਤੇ ਇਹ ਸਾਢੇ ਤਿੰਨ ਮੀਟਰ ਨਾਲੋਂ ਵੱਧ ਹੁੰਦਾ ਜੀ। ਇਹ ਤੁਹਾਨੂੰ ਸਾਢੇ ਤਿੰਨ ਮੀਟਰ ਨਾਲੋਂ ਵੱਧ ਮਿਲੂਗਾ ਜੀ। ਕੁਝ ਪੁਆਇੰਟ ਤੁਹਾਨੂੰ ਉੱਤੇ ਹੀ ਮਿਲਦਾ ਮੈਚਿੰਗ ਕਰਕੇ। ਹਾਂਜੀ, ਆਹ ਚਿਕਨ ਵਰਕ ਦੀ ਆ ਜੂਗੀ ਜੀ ਬਾਟਮ, ਲੈਮਨ ਕਲਰ ਦੀ ਬਾਟਮ ਆ ਜੂਗੀ। ਇਸ ਦੇ ਨਾਲ ਨਾ ਬੇਸ ਕਲਰ ਦੀ ਬਾਟਮ ਲੱਗੀ ਹੋਈ ਹੈ ਜੀ। ਆ ਜਿਹੜਾ ਆਪਾਂ ਤੁਹਾਨੂੰ ਹੁਣ ਦਿਖਾ ਰਹੇ ਹਾਂ, ਇਸ ਦੇ ਨਾਲ ਬੇਸ ਕਲਰ ਦੀ ਬਾਟਮ ਲੱਗੀ ਹੈ। ਦੇਖੋ ਕਿੰਨਾ ਸੋਹਣਾ ਸੂਟ ਹੈ ਜੀ। ਚਾਹੋ ਤਾਂ ਤੁਸੀਂ ਇਸ ਕਲਰ ਦੀ ਬਾਟਮ ਵੀ ਇਸ ਦੇ ਨਾਲ ਲਾ ਸਕਦੇ ਹੋ ਜੀ। ਪਿੰਕ ਕਲਰ ਦੀ ਬਾਟਮ ਵੀ ਇਸ ਦੇ ਨਾਲ ਤੁਸੀਂ ਲਾ ਸਕਦੇ ਹੋ। ਪਿੰਕ ਕਲਰ ਵੀ ਲੱਗ ਜੂਗਾ। ਪਿੰਕ ਕਲਰ ਵੀ ਆਪਣੇ ਕੋਲੇ ਹੈਗਾ ਜੇ ਕਿਸੇ ਨੇ ਪਿੰਕ ਕਲਰ ਦੀ ਲਵਾਉਣੀ ਹੈ। ਤੇ ਲੈਮਨ ਕਲਰ ਦੀ ਬਾਟਮ ਬੇਸ ਨਾਲ ਦੀ ਇਸ ਦੇ ਨਾਲ ਲੱਗ ਕੇ ਆਈ ਹੈ ਜੀ। ਇਹ ਸੀ ਆਪਣਾ ਅਗਲਾ ਸੂਟ ਜੀ। ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲੇ ਗ੍ਰੇ। ਇਹਦੇ ਨਾਲ ਦੀ ਆਪਣੇ ਕੋਲੇ ਪਹਿਲਾਂ ਰਸਟ ਬਾਟਮ ਦੇ ਵਿੱਚ ਆਇਆ ਜੀ। ਇਹ ਗ੍ਰੇ ਬਾਟਮ ਨਾਲ ਆ ਗਿਆ ਜੀ। ਇਹ ਬੇਸ ਨਾਲ ਦਾ ਆ ਗਿਆ ਜੀ, ਫਲਾਰ ਨਾਲ ਦਾ ਨਹੀਂ ਹੈਗਾ। ਇਹ ਬੇਸ ਨਾਲ ਦੀ ਬਾਟਮ ਲਾਤੀ ਇਹਨਾਂ ਨੇ। ਇਹ ਪਿੱਛੋਂ ਹੀ ਐਵੇਂ ਆਇਆ ਜੀ, ਬੇਸ ਕਲਰ ਦੀ ਬਾਟਮ ਲੱਗੀ ਹੋਈ ਹੈ। ਨਹੀਂ, ਇਹ ਸੇਮ ਨਹੀਂ ਹੈਗਾ ਜੀ, ਇਹਦੇ ਨਾਲੋਂ ਥੋੜਾ ਜਿਹਾ ਫਰਕ ਹੈਗਾ। ਇਹਦੇ ਨਾਲੋਂ ਥੋੜਾ ਜਿਹਾ ਫਰਕ ਹੈ ਜੀ, ਡਿਜ਼ਾਈਨ ਦਾ ਫਰਕ ਹੈਗਾ ਜੀ। ਇਹ ਅਲੱਗ ਡਿਜ਼ਾਈਨ ਆ, ਉਹ ਅਲੱਗ ਡਿਜ਼ਾਈਨ ਸੀਗਾ। ਪ੍ਰਾਈਸ ਹੈਗਾ ਜਿਹੜਾ ਉਹ ਰਹੂਗਾ ਜੀ ਪੰਜ ਸੌ ਰੁਪਏ ਓਨਲੀ। ਸਿਰਫ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਸੂਟ ਮਿਲਣਗੇ ਜੀ ਵਿਜ਼ਿਟ ਕਰਨ ਦੀ।
ਜਿਨ੍ਹਾਂ ਨੇ ਕੋਰੀਅਰ ਕਰਵਾਉਣਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ, ਤੁਸੀਂ ਕੋਰੀਅਰ ਕਰਵਾ ਸਕਦੇ ਹੋ। ਕੋਰੀਅਰ ਆਪਾਂ ਇਸ ਦੇ ਵਿੱਚ ਐਡ ਨਹੀਂ ਕੀਤਾ ਜੀ, ਉਹ ਤੁਹਾਨੂੰ ਅਲੱਗ ਤੋਂ ਲੱਗੂਗਾ ਜੀ। ਆ ਵੀ ਆਪਣੇ ਕੋਲੇ ਰਿਪੀਟ ਹੋ ਚੁੱਕੇ ਨੇ ਜੀ। ਆਹ ਸੂਟ ਪਹਿਲਾਂ ਵੀ ਆਏ ਸੀ ਆਪਣੇ ਕੋਲੇ, ਦੁਬਾਰਾ ਰਿਪੀਟ ਹੋ ਚੁੱਕੇ ਨੇ ਜੀ। ਆਹ ਸੂਟ ਆਹ ਰਿਪੀਟ ਆ ਚੁੱਕੇ ਨੇ ਜੀ। ਇਹ ਬੇਬੀ ਪਿੰਕ ਬੇਸ ਨਾਲ ਫਲਾਰ ਨਾਲ ਦੀ ਲੱਗੀ ਹੋਈ ਹੈ ਜੀ। ਬਲੂ ਕਲਰ ਦੀ ਬਾਟਮ, ਬਾਟਮ ਦਾ ਕਲਰ ਹੈਗਾ ਜਿਹੜਾ ਇਸ ਦਾ ਬਲੂ ਰਹੂਗਾ ਜੀ। ਇਹ ਆਪਣੇ ਕੋਲੇ ਰਿਪੀਟ ਹੋਏ ਆ ਜੀ, ਕਾਫੀ ਕਸਟਮਰ ਸੀਗੇ ਆਪਣੇ ਜਿਹੜੇ ਰਹਿ ਗਏ ਸੀ ਇਹਨਾਂ ਸੂਟਾਂ ਵੰਨੀਓ, ਇਹ ਆਪਾਂ ਦੁਬਾਰਾ ਮੰਗਾਏ ਨੇ ਜੀ। ਜਿਨ੍ਹਾਂ ਨੇ ਲੈਣੇ ਨੇ ਆਪਾਂ ਨੂੰ ਪਲੀਜ਼ ਜਲਦੀ ਮੈਸੇਜ ਕਰ ਦਿਓ। ਹਾਂਜੀ, ਆ ਵੀ ਆਪਾਂ ਨੇ ਦੁਬਾਰਾ ਮੰਗਾਏ ਨੇ ਜੀ। ਪਹਿਲਾਂ ਆਪਣੇ ਕੋਲੇ ਆਲ ਓਵਰ ਆਏ ਸੀਗੇ, ਉਸ ਤੋਂ ਬਾਅਦ ਮੈਚਿੰਗ ਵੀ ਆ ਗਏ ਸੀ। ਮੈਚਿੰਗ ਵੀ ਸੋਲਡ ਹੈ ਜੀ, ਇਹ ਆਲ ਓਵਰ ਵੀ ਸੋਲਡ ਹੈ। ਓਨਲੀ ਮੈਚਿੰਗ ਸੂਟ ਮਿਲਣਗੇ ਤੁਹਾਨੂੰ ਹੁਣ ਆਪਣੇ ਕੋਲੋਂ। ਆਹ ਇਹਦੇ ਵਿੱਚ ਸਕਿਨ ਕਲਰ ਦੀ ਬਾਟਮ ਲੱਗੀ ਹੋਈ ਹੈ ਜੀ। ਸਾਰੇ ਸੂਟ ਨੇ ਜਿਹੜੇ ਉਹ ਪੱਕੇ ਰੰਗਾਂ ਦੇ ਰਹਿਣਗੇ ਜੀ। ਇਹ ਬੰਬੇ ਕਾਟਨ, ਸਰਪਲਸ, ਬੀਬਾ ਕਾਟਨ, ਜੋ ਮਰਜ਼ੀ ਕਹਿ ਲਓ ਇਹਨੂੰ, ਉਹ ਸੂਟ ਨੇ ਜੀ ਇਹ ਵਧੀਆ ਵਾਲੇ। ਇੱਕ ਇਸ ਦੇ ਵਿੱਚ ਨਾ ਕਾਪੀ ਆ ਰਹੇ ਨੇਗੇ, ਹੋ ਸਕਦਾ ਉਹਨਾਂ ਦਾ ਪ੍ਰਾਈਸ ਵੀ ਘੱਟ ਹੋਵੇ, ਆਪਾਂ ਨੂੰ ਨਹੀਂ ਪਤਾ, ਬਟ ਉਹ ਕਾਪੀ ਆ ਰਹੇ ਨੇ। ਉਹ ਤੁਹਾਨੂੰ ਕੱਪੜਾ ਫੜਨ ਤੇ ਫੀਲ ਕਰਨ ਤੇ ਪਤਾ ਲੱਗ ਜੂਗਾ ਵੀ ਨਕਲ ਕਿਹੜੀ ਹੈ ਤੇ ਓਰੀਜਨਲ ਹੈਗੇ ਜਿਹੜੇ ਉਹ ਕਿਹੜੇ ਕਿਹੜੇ ਨੇ ਜੀ। ਇਹ ਬੇਸ ਦਾ ਹੀ ਪਤਾ ਲੱਗ ਜਾਂਦਾ ਜੀ। ਉਹ ਸ਼ਾਇਦ ਐਕਸਪੋਰਟ ਚ ਆ ਰਿਹਾ ਹੈ, ਜਿਹੜਾ ਸਸਤਾ ਜਿਹਾ ਐਕਸਪੋਰਟ ਨਹੀਂ ਆਉਂਦਾ ਬੇਸ, ਉਹਦੇ ਵਿੱਚ ਆ ਰਹੇ ਨੇ। ਹਾਂਜੀ, ਇਹ ਆ ਗਿਆ ਆਪਣੇ ਕੋਲੇ ਜੀ dark lavender colour, dark lavender colour. ਦੇਖੋ ਜੀ, ਆ ਵੀ ਕਲਰ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਕਲਰ ਹੈ। ਬਰੀਕ ਪ੍ਰਿੰਟ ਵਾਲੇ ਸੂਟ ਨੇ ਜੀ ਇਹ। ਜੇਕਰ ਤੁਸੀਂ ਇਸ ਦੇ ਨਾਲ ਆਫ ਵਾਈਟ ਬਾਟਮ ਲਾਉਣਾ ਚਾਹੁੰਦੇ ਤਾਂ ਆਫ ਵਾਈਟ ਬਾਟਮ ਵੀ ਲੱਗ ਜੂਗੀ ਇਸ ਦੇ ਨਾਲ, ਆਫ ਵਾਈਟ ਫਲਾਰ ਵੀ ਇਹਦੇ ਵਿੱਚ ਹੈਗਾ। ਹਾਂਜੀ, ਨੈਕਸਟ ਆ ਗਿਆ ਆਪਣੇ ਕੋਲੇ ਆਹ ਕਲਰ ਜੀ। ਪ੍ਰਿੰਟ ਡਿਜ਼ਾਈਨ ਬਹੁਤ ਸੋਹਣੇ ਨੇ ਜੀ ਇਹਨਾਂ ਦੇ। ਆਹ ਦੇਖੋ ਜੀ, ਇਹਨਾਂ ਦੇ ਫੁੱਲਾਂ ਦੇ ਮੂੰਹ ਹੋਰ ਹੀ ਪਾਸੇ ਜਾਈ ਜਾਂਦੇ ਨੇ। ਹਾਂਜੀ, ਆਹ ਹੁਣ ਸਹੀ ਨੇ, ਇਹਨਾਂ ਦੇ ਫੁੱਲਾਂ ਦੇ ਮੂੰਹ ਉੱਪਰ ਨੂੰ ਜਾ ਰਹੇ ਨੇ ਜੀ।
ਆਹ ਸੂਟ ਹੈਗਾ ਨਾ ਜਿਹੜਾ, ਇਸ ਦੇ ਵਿੱਚ ਬਹੁਤ ਘੱਟ ਕਲਰ ਹੈ ਬਾਟਮ ਨਾਲ ਦਾ। ਵੈਸੇ ਬਾਟਮ ਤੁਸੀਂ ਇਹ ਵੀ ਲਾ ਸਕਦੇ ਹੋ, ਇਸ ਦੇ ਨਾਲ ਪੀਚ ਕਲਰ ਦੀ ਬਾਟਮ ਵੀ ਲੱਗ ਜੂਗੀ ਜੀ, ਮਹਿੰਦੀ ਕਲਰ ਦੀ ਬਾਟਮ ਵੀ ਲੱਗ ਜੂ ਇਸ ਦੇ ਨਾਲ, ਬਟ ਪਿੱਛੋਂ ਇਸ ਕਲਰ ਦੀ ਬਾਟਮ ਆਈ ਹੈ, ਜੋ ਕਿ ਕਲਰ ਬਹੁਤ ਘੱਟ ਹੈ। ਇਸ ਕਲਰ ਦੇ ਨਾਲ ਮੈਚ ਕਰੀ ਹੋਈ ਹੈ ਇਹ ਬਾਟਮ। ਤੁਹਾਨੂੰ ਦਿਖਾ ਦਈਏ ਕਿ ਇਸ ਕਲਰ ਦੇ ਨਾਲ ਮੈਚ ਕਰਕੇ ਬਾਟਮ ਆਪਾਂ ਨੂੰ ਦਿੱਤੀ ਹੋਈ ਹੈ। ਮੈਚਿੰਗ ਹੈਗੀ ਹੈ ਇਸ ਕਲਰ ਦੇ ਨਾਲ ਵੀ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਦਾ ਲਾਸਟ ਸੂਟ। ਅੱਜ ਦੇ ਸਾਰੇ ਜਿੰਨੇ ਵੀ ਸੂਟ ਰਹਿਣਗੇ ਆਪਣੇ ਵੀਡੀਓ 'ਚ ਜਿਹੜੇ ਆਪਾਂ ਨੇ ਦਿਖਾਏ ਆ ਤੁਹਾਨੂੰ, ਮੈਚਿੰਗ ਸੂਟ ਰਹਿਣਗੇ ਜੀ ਪਲੇਨ ਬਾਟਮ ਦੇ ਨਾਲ। ਇਹਨਾਂ ਦੇ ਨਾਲ ਨਾ ਕਿਸੇ ਦੇ ਨਾਲ ਬਾਟਮ ਚਿਕਨ ਵਰਕ ਦੀ ਵੀ ਆ ਜਾਂਦੀ ਹੈ ਜੀ, ਕਿਸੇ ਦੇ ਨਾਲ ਬਾਟਮ ਪਿਓਰ ਲੀਲਣ ਵੀ ਆ ਜਾਂਦੀ ਹੈ। ਲੇਲਣ ਨਹੀਂ ਜੀ, ਲੇਲਣ ਤੇ ਲੀਲਣ ਦੇ ਵਿੱਚ ਫਰਕ ਹੈਗਾ। ਜਿਹੜੇ ਕਸਟਮਰਸ ਨੂੰ ਪਤਾ ਹੈ ਵੀ ਲੇਲਣ ਕੀ ਬੇਸ ਹੈ ਤੇ ਲੀਲਣ ਕੀ ਹੈ। ਲੀਲਣ ਦੀ ਬਾਟਮ ਵੀ ਇਹਨਾਂ ਦੇ ਵਿੱਚ ਲੱਗੀ ਹੋਈ ਹੈ, ਕੈਮਰਿਕ ਦੀ ਬਾਟਮ ਵੀ ਇਸ ਦੇ ਵਿੱਚ ਆ ਜਾਂਦੀ ਹੈ ਜੀ। ਹਾਂਜੀ, ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਜੀ।